ਉਹ ਇੱਥੇ ਪੁੱਜੇ ਨੇ, ਕੀ ਕਹੋਗੇ ਤੇ ਅੱਜ ਬੜਾ ਦੁੱਖ ਭਰੀ
ਬਹੁਤ ਹੀ ਇਸ ਵੇਲੇ ਸੱਚੀ ਗੱਲ ਤੇ ਇਹ ਆ, ਕਿਉਂਕਿ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ, ਮਾਵਾਂ ਨਹੀਂ ਲੱਭਦੀਆਂ ਜਿਹੜੀਆਂ ਮਾਤਾਵਾਂ ਨੇ ਵੇਖੋ। ਔਰ ਇਹ ਮਾਂ ਜਿਹਨੇ ਉਹ ਬੱਚੇ ਪੈਦਾ ਕੀਤੇ ਜਿਹੜੇ ਬੱਚੇ ਬਹੁਤ ਚੰਗੀਆਂ ਪੋਸਟਾਂ ਤੇ ਔਰ ਬਹੁਤ ਸਤਿਕਾਰਤ ਨੇ, ਔਰ ਪਿਤਾ ਇਹਨਾਂ ਦੇ ਸਤਿਕਾਰਯੋਗ ਸਿਰ ਦੇ ਸਾਈਂ ਸਰਦਾਰ ਸਤਵੰਤ ਸਿੰਘ ਜੀ ਪੜ੍ਹੇ ਲਿਖੇ, ਜੇ ਬੁੱਢੇ ਦਲ 'ਚ ਸਰਬਲੋ ਗ੍ਰੰਥ ਛਪਿਆ ਉਹ ਉਹਨਾਂ ਦੀ ਦੇਖ ਰੇਖ 'ਚ ਇੱਥੇ ਪ੍ਰੈਸ ਲੱਗੀ। ਔਰ ਇਦਾਂ ਹੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਉਹ ਪੁੱਤਰ ਉਹਨਾਂ ਨੇ ਬਣਾਇਆ, ਕਿਉਂਕਿ ਉਹਨਾਂ ਦੀ ਧੀ ਰਾਣੀ ਇਹਨਾਂ ਦੇ ਗ੍ਰਹਿ ਵਿਖੇ ਧਰਮ ਸੁਪਤਨੀ ਆ। ਸੋ ਬਾਬਾ ਜੀ ਵੀ ਬਣ ਕੇ ਨਿਭੇ। ਦੁੱਖ ਭਰਿਆ ਸਮਾਂ, ਪਰ ਤੁਸੀਂ ਸਾਰੇ ਪਹੁੰਚੇ। ਜਦੋਂ ਦੁੱਖ 'ਚ ਇਕੱਠੇ ਹੋਈਏ ਨਾ, ਦੁੱਖ ਘਟਦਾ, ਸੁੱਖਾਂ ਵਿੱਚ ਸੁੱਖਾਂ ਦੀਆਂ ਘੜੀਆਂ ਵੱਧਦੀਆਂ। ਤੇ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਸਤਿਗੁਰੂ ਹੱਥ ਰੱਖੇ। ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਰਹਿਮਤਾਂ। ਸ਼੍ਰੋਮਣੀ ਸੇਵਾ ਰਤਨ ਜੀ, ਸ਼੍ਰੋਮਣੀ ਪੰਥ ਰਤਨ ਬਾਬਾ ਬਲਬੀਰ ਸਿੰਘ ਸਾਹਿਬ ਜੀ, ਉਹ ਵੀ ਆਪ ਜੀ ਨਾਲ ਬਚਨ ਸਾਂਝੇ ਕਰਨਗੇ। ਕਰੋ ਕਿਰਪਾ।
ਅੱਜ ਸਾਡੇ ਜਿਹੜੇ ਪਰਿਵਾਰ ਦੇ ਵੱਡੇ ਮੈਂਬਰ ਸੀ, ਜਿੱਥੇ ਪ੍ਰੋਫੈਸਰ ਸੱਚਖੰਡ ਵਾਸੀ ਸਤਵੰਤ ਸਿੰਘ ਜੀ ਢਿੱਲੋਂ ਉਹਨਾਂ ਦੇ ਧਰਮ ਪਤਨੀ ਤੇ ਮੇਰੇ ਸੱਸ ਲੱਗਦੇ ਸੀ ਮਾਤਾ ਬੀਬੀ ਅਮਰਜੀਤ ਕੌਰ ਜੀ, ਜਿਹੜੇ ਕੱਲ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਕੀਤਾ ਗਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਤੇ ਜਿੱਥੇ ਕੱਲ ਨੂੰ ਉਹਨਾਂ ਦੇ ਅਹ, ਜਿਹੜੇ ਹੈ ਫੁੱਲ ਚੁਗੇ ਜਾਣੇ ਨੇ ਸਾਢੇ ਸੱਤ ਤੋਂ ਅੱਠ ਵਜੇ ਤੱਕ, ਤੇ ਨੌਂ ਤਰੀਕ ਨੂੰ ਦਿਨ ਸੋਮਵਾਰ ਨੌਂ ਜੂਨ ਨੂੰ ਅਹ, ਗੁਰਦੁਆਰਾ ਅਜੀਤਗੜ੍ਹ ਸਾਹਿਬ ਅਹ, ਛਾਉਣੀ ਅਹ, ਬਾਬਾ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉੱਥੇ ਹੀ ਬੁੱਢਾ ਦਲ ਦੀ ਛਾਉਣੀ ਹੈ ਗੁਰਦੁਆਰਾ ਗੁਰੂ ਕਾ ਬਾਗ, ਤੇ ਉੱਥੇ ਜਿਹੜੇ ਹੈ ਖੁੱਲੇ ਦੀਵਾਨ ਹਾਲ ਦੇ ਵਿੱਚ ਜਿਹੜੇ ਅਹ, ਜਿਹੜੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਇਹਨਾਂ ਦੀ ਅੰਤਮ ਅਰਦਾਸ, ਕੀਰਤਨ ਤੇ ਜਿਹੜੇ ਗੁਰਮਤਿ ਵਿਚਾਰਾਂ ਹੋਣਗੀਆਂ। ਤੇ ਉੱਥੇ ਜ਼ਰੂਰ ਸਾਰਿਆਂ ਨੇ, ਮੈਂ ਬੇਨਤੀ ਕਰਦਾ ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰੇ ਮਹਾਂਪੁਰਖਾਂ ਨੂੰ ਆਪਾਂ ਜ਼ਰੂਰ ਅੰਤਮ ਅਰਦਾਸ ਤੇ ਜਿਹੜਾ ਦਰਸ਼ਨ ਦੇਣ ਦੀ ਕਿਰਪਾ ਕਰਨੀ। ਤੇ ਅੱਜ ਜਿਹੜੀਆਂ ਵੀ ਗੁਰਸਿੱਖ ਸੰਗਤਾਂ ਮਹਾਂਪੁਰਖ ਪਹੁੰਚੇ ਨੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਜਿੰਨੇ ਵੀ ਮਹਾਂਪੁਰਖ ਪਹੁੰਚੇ ਨੇ, ਬਾਬਾ ਤਰਸੇਮ ਸਿੰਘ ਜੀ ਮੋਹਰਾਂ ਵਾਲੀ ਜੀ ਤੇ ਜਿੰਨੇ ਲੀਡਰ ਸਾਹਿਬਾਨ ਉੱਥੇ ਹੀ ਮਹਾਂਪੁਰਖ ਪਹੁੰਚੇ ਨੇ, ਗੁਰਸਿੱਖ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ। ਮੈਂ ਬੇਨਤੀ ਕਰਦਾ ਹੁਣ ਐਲਾਨੀਆਂ ਦੇ ਪਾਠ ਹੋਣੇ ਨੇ, ਉੱਥੇ ਵੀ ਆਪਾਂ ਦਰਸ਼ਨ ਕਰਨੇ ਨੇ ਤੇ ਜਿਹੜਾ ਅਹ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤੇ ਨਾਲ ਹੀ ਗੁਰੂ ਦਾ ਲੰਗਰ ਵੀ ਤਿਆਰ ਹੈ, ਉਹ ਵੀ ਛਕ ਕੇ ਜਾਣਾ ਹੈ।
ਸੀਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਹਮੇਸ਼ਾ ਜਿਹੜੇ ਘਰ ਦੇ ਬਜ਼ੁਰਗ ਹੁੰਦੇ ਨੇ ਨਾ, ਉਹ ਇੱਕ ਤੁਹਾਡੇ ਮਾਰਗਦਰਸ਼ਕ ਹੁੰਦੇ ਔਰ ਉਹਨਾਂ ਦੀਆਂ ਦੁਆਵਾਂ, ਉਹਨਾਂ ਦੀਆਂ ਅਰਦਾਸਾਂ ਨਾਲ ਹੀ ਪਰਿਵਾਰ ਤੁਰਦੇ ਆ। ਭੈਣ ਜੀ ਦਾ ਬਹੁਤ ਅਹ ਵੱਡਾ ਰੋਲ ਰਿਹਾ ਹੈ। ਅਹ ਸੰਤ ਬਾਬਾ ਅਹ ਆਪਣਾ ਬਲਬੀਰ ਸਿੰਘ ਜੀ ਹੋਰਾਂ ਨੂੰ, ਉਹਨਾਂ ਦੇ ਇਸ ਗੁਰਗੱਦੀ ਤੇ ਸਾਰਿਆਂ ਦੀਆਂ ਅਰਦਾਸਾਂ ਅਹ ਔਰ ਮੈਂ ਸਮਝਦਾ ਵੀ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਅਹ ਢਿੱਲੋਂ ਸਾਹਿਬ, ਉਹਨਾਂ ਦਾ ਵੀ ਬਹੁਤ ਜ਼ਿਆਦਾ ਅਹ, ਆਪਣਾ ਬੁੱਢਾ ਦਲ ਨੂੰ ਉਹਨਾਂ ਦੇ ਨਾਲ ਅਹ, ਉਹਨਾਂ ਦਾ ਸੰਪਰਕ ਔਰ ਪਿਆਰ ਰਿਹਾ, ਤੋਂ ਬਹੁਤ ਵੱਡਾ ਘਾਟਾ ਹੈ। ਮੈਂ ਸਮਝਦਾ ਵੀ ਇਹ ਉਹ ਘਾਟਾ ਜਿਹੜਾ ਅਸੀਂ ਪੂਰਾ ਨਹੀਂ ਕਰ ਸਕਦੇ। ਔਰ ਹਮੇਸ਼ਾ ਸਾਡੀਆਂ ਤੇ ਭੈਣ ਵੀ ਵੱਡੀ ਸੀ, ਮਾਵਾਂ ਵਰਗੇ ਸੀ, ਤੇ ਉਹ ਕਹਿੰਦੇ ਵੀ ਉਹਨਾਂ ਦਾ ਵੀ ਮਾਵਾਂ ਠੰਡੀਆਂ ਛਾਵਾਂ, ਐਵੇਂ ਨਹੀਂ। ਹਾਂਜੀ ਹਾਂਜੀ ਬਿਲਕੁਲ। ਉਹਨਾਂ ਦਾ ਜਿਹੜਾ ਰੋਲ ਰਿਹਾ, ਉਹ ਪਰਿਵਾਰ ਦੇ ਹੈੱਡ ਦੇ ਤੌਰ ਤੇ ਬਹੁਤ ਵੱਡਾ ਨੁਕਸਾਨ ਹੈ ਅੱਜ ਜਾਂਦਾ। ਪਰ ਇੱਕ ਅਹ, ਗੁਰੂ ਮਹਾਰਾਜ ਦੀ ਵੀ ਜੋ ਆਇਆ ਸੋ ਚਲਸੀ, ਜਬ ਆਈ ਆਪਣੀ ਬਾਰੀ ਹੈ। ਜਿਹੜਾ ਸਵਾਸ ਲਿਖਾ ਕੇ ਆਇਆ, ਉਹਨੇ ਮਰਨ ਦਾ ਪਹਿਲੇ ਟਾਈਮ ਲਿਖਿਆ ਹੁੰਦਾ ਹੈ। ਸੋ ਆਪਣੀ ਯਾਤਰਾ ਪੂਰੀ ਕਰਕੇ ਗਏ ਨੇ। ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਬਿਤਾਈ ਹੈ ਔਰ ਪਰਿਵਾਰ ਨੂੰ ਬਹੁਤ ਅੱਛਾ ਉਹਨਾਂ ਨੇ ਅਹ, ਪਿਆਰ ਮੁਹੱਬਤ ਦੇ ਨਾਲ ਅੱਗੇ ਵਧਾਇਆ।
ਠੀਕ ਹੈ, thank you.